ਹਰੀਕੇ ਝੀਲ ਦੇ ਵਿੱਚ ਕਰੀਬ ਤਿੰਨ ਕਿਲੋਮੀਟਰ ਦਾ ਸਫ਼ਰ ਤੈਅ ਕਰਨ ਤੋਂ ਬਾਅਦ ਹੁਣ ਜੋ ਪਾਣੀ ਦੇ ਵਿੱਚ ਚੱਲਣ ਵਾਲੀ ਬੱਸ ਹੈ ਉਹ ਸੜਕ ਦੇ ਉੱਪਰ ਆ ਚੁੱਕੀ ਹੈ। ਇਸ ਵੇਲੇ ਤੁਸੀਂ ਦੇਖ ਸਕਦੇ ਹੋ ਕਿ ਉਹ ਰੈਂਪ ਜਿੱਥੋਂ ਇਸ ਬੱਸ ਨੂੰ ਝੀਲ ਦੇ ਵਿੱਚ ਉਤਾਰਿਆ ਜਾਂਦਾ ਹੈ, ਇੱਥੋਂ ਜਦੋਂ ਬੱਸ ਬਾਹਰ ਆਈ ਤਾਂ ਉਹਨਾਂ ਲੋਕਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਜਿਨ੍ਹਾਂ ਨੇ ਇਸ ਬੱਸ ਦੇ ਵਿੱਚ ਰਾਈਡ ਲਈ।
ਬਹੁਤ ਹੀ ਅੱਛਾ ਐਕਸਪੀਰੀਅੰਸ ਸੀ ਇੱਥੇ ਬੈਠ ਕੇ। ਹਰੀਕੇ ਵਕਨ ਦੇ ਏਰੀਆ 'ਚ ਇਹੋ ਜਿਹੀ ਚੀਜ਼ ਬਲੀਵ ਕਰਨਾ ਆਪਣੇ ਆਪ 'ਚ ਕਾਬਿਲੇ ਤਾਰੀਫ ਦੀ ਗੱਲ ਹੈ। So it's was very good experience for me.
ਇਸ ਬੱਸ ਦੇ ਵਿੱਚ ਬੈਠਣ ਤੋਂ ਪਹਿਲਾਂ ਦਿਲ ਦੇ ਵਿੱਚ ਕੀ ਸਵਾਲ ਸਨ ਔਰ ਹੁਣ ਤੁਸੀਂ ਬੱਸ ਤੋਂ ਬਾਹਰ ਆਏ ਹੋ, ਕਿੱਦਾਂ ਦਾ ਲੱਗ ਰਿਹਾ?
ਦੇਖੋ, ਐਕਚੁਅਲੀ ਜਦੋਂ ਟੂ ਬੀ ਵੈਰੀ ਫਰੈਂਕ, ਮੈਨੂੰ ਤੇ ਜੇ ਪਤਾ ਲੱਗਾ ਕਿ ਇਹ ਚੀਜ਼ ਬਹੁਤ ਵਧੀਆ ਨਵੀਂ ਚੀਜ਼ ਹੈ ਤਾਂ ਮੈਂ ਦੇਖਿਆ ਹੈ ਕਿ ਹੁਣ ਮੈਂ ਜਦੋਂ ਦੇਖ ਕੇ ਆਇਆ ਤੇ ਵਾਕਈ ਵਾਕਈ ਇੱਕ ਟੌਪ ਦੀ ਚੀਜ਼ ਮਿਲੀ ਹੈ। ਹਾਲਾਂਕਿ ਮੈਂ ਲਾਈਫ ਦੇ ਵਿੱਚ ਬਹੁਤ ਜਗ੍ਹਾ ਦੇਖੀ ਹੈ, ਲਾਈਕ ਸ੍ਰੀਨਗਰ ਹਿਲ ਸਟੇਸ਼ਨ ਬਹੁਤ ਦੇਖੇ ਹੈ, ਮਗਰ ਇਹ ਜਿਹੜੀ ਚੀਜ਼ ਮੈਂ ਦੇਖੀ ਹੈ ਨਾ, ਵੈਰੀ ਆਪਣੇ ਟਾਈਪ ਦੀ ਆਪਣੀ ਚੀਜ਼ ਹੈ ਬਸ।
ਇਸ ਬੱਸ ਨੂੰ ਲੈ ਕੇ ਕਈ ਤਰ੍ਹਾਂ ਦਾ ਮੀਡੀਆ ਦੇ ਵਿੱਚ ਜਾਂ ਸੋਸ਼ਲ ਮੀਡੀਆ 'ਚ ਇਹ ਪ੍ਰਚਾਰ ਕੀਤਾ ਜਾ ਰਿਹਾ ਸੀ ਕਿ ਇਹ ਬੱਸ ਚੱਲ ਨਹੀਂ ਸਕਦੀ ਇੱਥੇ, ਔਰ ਸੁਖਬੀਰ ਬਾਦਲ ਦਾ ਇਹ ਡ੍ਰੀਮ ਪ੍ਰੋਜੈਕਟ ਸੀ, ਉਸ ਨੂੰ ਲੈ ਕੇ ਵੀ ਕਈ ਚਰਚਾਵਾਂ ਸਨ। ਅੱਜ ਤੁਸੀਂ ਜੋ ਸੁਪਨਾ ਸੁਖਬੀਰ ਬਾਦਲ ਨੇ ਜੋ ਦਿਖਾਇਆ ਸੀ ਪੰਜਾਬੀਆਂ ਨੂੰ, ਤੁਹਾਡਾ ਵੀ ਇਹ ਸੁਪਨਾ ਸੀ, ਸਾਕਾਰ ਹੋਇਆ, ਉਹਦੇ ਬਾਰੇ ਕੀ ਕਹੋ?
ਉਹ ਬਿਲਕੁਲ ਬਹੁਤ ਸਾਕਾਰ ਹੋਇਆ। ਮੈਂ ਜੋ ਉਹਨੇ ਕੀਤਾ ਨਾ ਹੁਣ ਤੱਕ ਸਾਰਿਆਂ ਨੂੰ ਪਤਾ, ਲੇਕਿਨ ਇਹ ਜਿਹੜੀ ਚੀਜ਼ ਹੈ ਯੂਨੀਕ ਚੀਜ਼ ਕੀਤੀ ਉਹਨੇ। ਹਾਲਾਂਕਿ ਇੱਕ ਮਹੀਨਾ ਪਹਿਲੇ ਟੀਵੀ ਦੇ ਵਿੱਚ ਐਡ ਆਈ ਸੀਗੀ ਕਿ ਇੱਥੇ ਉਹ ਚੱਲਣ ਲੱਗੀ ਹੈ ਬੱਸ ਦੇ ਐਂਡ, ਉਹਨਾਂ ਦੀ ਐਡ ਸੀਗੀ, ਲੇਕਿਨ ਇੱਥੇ ਆ ਕੇ ਵਾਕਈ ਉਹਨਾਂ ਨੇ ਇੱਕ ਨਵੀਂ ਚੀਜ਼ ਪੇਸ਼ ਕੀਤੀ ਹੈ।
ਬਹੁਤ ਵਧੀਆ ਲੋਕੇਸ਼ਨ ਤੇ ਬਹੁਤ ਵਧੀਆ ਜਗ੍ਹਾ ਸਿਲੈਕਟ ਕੀਤੀ ਆ ਜੋ ਪੰਜਾਬ ਸਰਕਾਰ ਨੇ ਇੱਥੇ ਉਪਰਾਲਾ ਕੀਤਾ, ਤੇ ਅਸੀਂ ਬਹੁਤ ਹੀ ਖੁਸ਼ ਹਾਂ ਇਸ ਕੰਮ ਤੋਂ ਤੇ ਬਹੁਤ ਮਨੋਰੰਜਨ ਕੀਤਾ ਤੇ ਵਧੀਆ ਰਿਹਾ ਜੋ ਕੁਛ।
ਹਾਂਜੀ ਮੈਮ, ਤੁਸੀਂ ਇਸ ਬੱਸ ਦੇ ਵਿੱਚ ਰਾਈਡ ਲਈ ਹੈ, ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦਾ ਅਨੁਭਵ ਰਿਹਾ?
ਬਹੁਤ ਵਧੀਆ ਰਿਹਾ, ਵਧੀਆ ਇੰਜੋਏ ਕੀਤਾ ਅਸੀਂ। ਅਤੇ ਪਾਣੀ ਦੇ ਵਿੱਚ ਜਿਵੇਂ ਬੱਚੇ ਦੀ ਇਹ ਹੁੰਦੀ ਸੀ ਇੱਛਾ ਵੀ ਮੈਂ ਬੋਟਿੰਗ ਕਰਨੀ ਆ, ਇਹ ਵੀ ਇੱਕ ਬੋਟਿੰਗ ਦੀ ਤਰ੍ਹਾਂ ਹੀ ਹੈ, ਉਸ ਤਰ੍ਹਾਂ ਹੀ ਅਸੀਂ।
ਤੁਹਾਡਾ ਕੀ ਨਾਮ ਹੈ ਔਰ ਕੀ ਕਹੋ ਕੀ ਕਹੋ ਕਹਿਣਾ ਚਾਹੋਗੇ ਤੁਸੀਂ ਇਸ ਬੱਸ ਦੇ ਵਿੱਚ ਰਾਈਡ ਲਈ?
ਮੇਰਾ ਨਾਮ ਜਸਨੂਰ ਸਿੰਘ ਹੈ ਅਤੇ ਮੈਂ ਕਹਿਣਾ ਚਾਹੂੰਗਾ ਬਈ ਇਹ ਬਹੁਤ ਹੀ ਵਧੀਆ ਐਕਸਪੀਰੀਅੰਸ ਰਿਹਾ, ਬਹੁਤ ਡਿਫਰੈਂਟ ਸੀਗਾ ਬਈ ਕਦੇ ਸੋਚਿਆ ਨਹੀਂ ਸੀ ਬਈ ਬੱਸ 'ਚ ਬਹਿ ਕੇ ਵੀ ਤੁਸੀਂ ਪਾਣੀ ਦੇ ਪਾਣੀ ਦੇ ਨਜ਼ਾਰੇ ਲੈ ਸਕਦੇ ਹੋ ਅਤੇ ਉੱਥੇ ਦੀਆਂ ਚੀਜ਼ਾਂ ਦੇਖ ਸਕਦੇ ਹੋ। ਅਗਲੀ ਵਾਰ ਵੀ ਆਉਣਾ ਚਾਹਵਾਂਗੇ ਬਈ ਜਦੋਂ ਹੋਰ ਵੀ ਇੱਥੇ ਬਰਡਸ ਆਉਣਗੇ, ਉਹਨਾਂ ਨੂੰ ਦੇਖਣਾ ਚਾਹਵਾਂਗੇ।
ਤੁਸੀਂ ਇਸ ਬੱਸ ਬਾਰੇ ਸੁਣਿਆ ਹੋਊਗਾ, ਸਕੂਲ ਦੇ ਵਿੱਚ ਵੀ ਆਮ ਤੌਰ ਤੇ ਗੱਲਬਾਤ ਹੁੰਦੀ ਹੋਊਗੀ, ਪਰ ਲੋਕ ਇਸ ਬੱਸ ਦਾ ਮਜ਼ਾਕ ਉਡਾਉਂਦੇ ਸੀ ਕਿ ਇਸ ਤਾਂ ਹੋ ਹੀ ਨਹੀਂ ਸਕਦਾ। ਹੁਣ ਕੀ ਲੱਗ ਰਿਹਾ?
ਹੁਣ ਲੱਗਦਾ ਕਿ ਉਹ ਸਭ ਝੂਠ ਸੀ, ਲੋਕ ਬਿਨਾਂ ਸੋਚੇ ਸਮਝੇ ਐ ਐਵੇਂ ਹੀ ਗੱਲਾਂ ਬਣਾਈ ਜਾਂਦੇ ਆ। ਉਹਨਾਂ ਨੂੰ ਇੱਥੇ ਆ ਕੇ ਦੇਖਣਾ ਚਾਹੀਦਾ ਅਤੇ ਅਸਲ 'ਚ ਐਕਸਪੀਰੀਅੰਸ ਲੈਣਾ ਚਾਹੀਦਾ ਅਤੇ ਕਿਵੇਂ ਦੀ ਆ, ਬਿਨਾਂ ਸੋਚੇ ਸਮਝੇ ਕੋਈ ਵੀ ਗੱਲ ਨਹੀਂ ਕਹਿਣੀ ਚਾਹੀਦੀ।
ਸੋ ਬੱਚੇ, ਬਜ਼ੁਰਗ ਅਤੇ ਮਹਿਲਾਵਾਂ ਸਾਰੀਆਂ ਜਿਨ੍ਹਾਂ ਨੇ ਇਸ ਬੱਸ ਦੇ ਵਿੱਚ ਹਰੀਕੇ ਝੀਲ ਦਾ ਜੋ ਨਜ਼ਾਰਾ ਲਿਆ, ਇਹਨਾਂ ਦਾ ਇਹੀ ਕਹਿਣਾ ਕਿ ਇੱਕ ਬਹੁਤ ਵਧੀਆ ਅਨੁਭਵ ਸੀ। ਔਰ ਜੇਕਰ ਅਸੀਂ ਸੁਖਬੀਰ ਬਾਦਲ ਦੇ ਡ੍ਰੀਮ ਪ੍ਰੋਜੈਕਟ ਦੇ ਜੋ ਮਜ਼ਾਕ ਉਡਾਇਆ ਜਾਂਦਾ ਸੀ ਉਸ ਦੀ ਗੱਲ ਕਰੀਏ ਤਾਂ ਸੁਖਬੀਰ ਬਾਦਲ ਵੱਲੋਂ ਜੋ ਸੁਪਨਾ ਦੇਖਿਆ ਗਿਆ ਸੀ ਉਹ ਸਾਕਾਰ ਜ਼ਰੂਰ ਹੋਇਆ, ਪਰ ਉਹਨਾਂ ਦੀ ਜੋ ਜਲਦਬਾਜ਼ੀ ਸੀ ਉਸ ਦਾ ਕਾਰਨ ਸੀ ਕਿ ਜੋ ਇੱਕ ਪੀਲੇ ਰੰਗ ਦੀ ਬੱਸ ਨੂੰ ਜਦੋਂ ਇਸ ਝੀਲ ਦੇ ਵਿੱਚ ਉਤਾਰਿਆ ਗਿਆ ਤਾਂ ਉਸ ਤੋਂ ਬਾਅਦ ਕਈ ਤਰ੍ਹਾਂ ਦੇ ਸਵਾਲ ਖੜੇ ਹੋਏ ਔਰ ਉਸ ਤੋਂ ਬਾਅਦ ਹੀ ਸੁਖਬੀਰ ਬਾਦਲ ਦੇ ਇਸ ਬੱਸ ਦੇ ਸੁਪਨੇ ਦਾ ਮਜ਼ਾਕ ਉਡਾਇਆ ਜਾ ਰਿਹਾ ਸੀ। ਪਰ ਅੱਜ ਅਸੀਂ ਇਸ ਬੱਸ ਦੇ ਵਿੱਚ ਬੈਠ ਕੇ ਖੁਦ ਜੋ ਸਫ਼ਰ ਤੈਅ ਕੀਤਾ, ਉਸ ਤੋਂ ਸੱਚਮੁੱਚ ਇਹ ਲੱਗਦਾ ਹੈ ਕਿ ਜੋ ਸੁਪਨਾ ਪੰਜਾਬੀਆਂ ਨੂੰ ਦਿਖਾਇਆ ਗਿਆ ਸੀ, ਉਹ ਭਾਵੇਂ ਕਾਂਗਰਸ ਦੇ ਰਾਜ ਦੇ ਵਿੱਚ ਸਾਕਾਰ ਹੋਇਆ ਹੈ, ਪਰ ਸਾਕਾਰ ਜ਼ਰੂਰ ਹੋਇਆ ਹੈ। ਰਾਜੀਵ ਸ਼ਰਮਾ, A B P Sanjha, Harike.